ਕੂਸਿਆਂ ਦਾ ਰਾਜਾ, ਫੁੱਦੂਆਂ ਦਾ ਪੀਰ, ਗੋਵਿੰਦਾ ਵੀਰ, ਗੋਵਿੰਦਾ ਵੀਰ। ਗੋਬਿੰਦੇ ਵੀਰ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਹ ਵੀਡੀਓ ਦੇਖੋ।
दस महीने हो गए उसको, वारिस दस महीने का हो गया है और अभी तक हमने उसके लिए कोई सेलिब्रेशन नहीं किया। दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਇਹਨਾਂ ਦਾ ਕਹਿਣਾ ਹੈ ਪਿਛਲੇ ਦਸ ਮਹੀਨਿਆਂ ਤੋਂ ਕੋਈ ਖੁਸ਼ੀ ਨਹੀਂ ਮਨਾਈ, ਕੁਝ ਸੈਲੀਬ੍ਰੇਟ ਨਹੀਂ ਕੀਤਾ। ਤੇ ਫਿਰ ਆਹ ਕੌਣ ਨੇ, ਦੇਖੋ ਜਰਾ।
ਦੇਖਦੀਆਂ ਮੁੜ ਮੁੜ ਦੇਖਦੀਆਂ, ਅਸੀਂ ਨਹੀਂ ਇੱਕ ਵਾਰੀ ਤੱਕੀਆਂ।
ਇਹਨਾਂ ਦੇ ਹਿਸਾਬ ਨਾਲ ਦੁਨੀਆ ਫੁੱਦੂ ਹੀ ਤੁਰੀ ਫਿਰਦੀ ਆ ਵੀ ਆਪ ਘੁੰਮੋ ਫਿਰੋ, ਟ੍ਰਿਪਾਂ ਤੇ ਜਾਓ, ਨਜ਼ਾਰੇ ਲਓ, ਇੰਟਰਵਿਊ ਪੋਡਕਾਸਟ ਵਿੱਚ ਆ ਕੇ ਰੋ ਕੇ ਵਿਖਾਤਾ ਤੇ ਸੱਚੇ ਬਣ ਗਏ।
ਬਾਤ ਸਹੀ।
ਨਾ ਬੀਬਾ ਨਾ, ਇਹ ਵੀਡੀਓ ਇਸੇ ਲਈ ਪਹਿਲਾਂ ਦਿਖਾਈ ਆ ਕਿ ਲੋਕ ਬੇਸ਼ਰਮੀ ਦੀ ਹੱਦ ਟੱਪ ਚੁੱਕੇ ਆ ਵਿਊ ਪਾਉਣ ਲਈ। ਜਿੱਦਾਂ ਹੁਣ ਇਹਨਾਂ ਦਾ ਮੁੱਦਾ ਬਹੁਤ ਪੁਰਾਣਾ ਸੀ, ਲਗਭਗ ਲੋਕ ਭੁੱਲ ਚੁੱਕੇ ਸੀ, ਪਰ ਇਹਨਾਂ ਦੇ ਵਿਊ ਘੱਟ ਆਉਣ ਲੱਗ ਗਏ ਤਾਂ ਇਹਨਾਂ ਫੇਰ ਮੁੱਦਾ ਚੱਕ ਲਿਆ। ਤੇ ਵਿਊ ਤਾਂ ਆਪਾਂ ਨੂੰ ਵੀ ਚਾਹੀਦੇ ਆ। ਕਮੈਂਟ ਕਰਕੇ ਜਰੂਰ ਦੱਸਿਓ ਜੋ ਮੈਂ ਕਿਹਾ ਸਹੀ ਆ ਜਾਂ ਗਲਤ। ਹੁਣ ਬੜਾ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਆ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣੇ, ਤਾਂ ਕਰੋ ਫਿਰ ਵੀਡੀਓ ਇੰਜੋਏ।
आपकी डुई इतनी ऊपर क्यों है?
घोड़ी नहीं है।
बड़ा हरामी हो बेटा।
ਹੁਣ ਕਈ ਕਹਿਣਗੇ ਉਹਨਾਂ ਦੀ ਪਰਸਨਲ ਲਾਈਫ ਆ, ਜੋ ਮਰਜ਼ੀ ਕਰਨ। ਤਾਂ ਬਾਈ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਬਾਈ, ਸਾਡੀ ਵੀ ਪਰਸਨਲ ਲਾਈਫ ਆ, ਮੇਰੇ ਸਬਸਕ੍ਰਾਈਬਰਾਂ ਦੀ ਵੀ ਪਰਸਨਲ ਲਾਈਫ ਆ, ਅਸੀਂ ਵੀ ਜੋ ਮਰਜ਼ੀ ਕਰੀਏ, ਜੋ ਮਰਜ਼ੀ ਬਣਾਈਏ, ਜੋ ਮਰਜ਼ੀ ਦੇਖੀਏ, ਤੁਹਾਨੂੰ ਵੀ ਦਿੱਕਤ ਨਹੀਂ ਹੋਣੀ ਚਾਹੀਦੀ। ਤਾਂ ਮਿੱਤਰੋ ਇਸੇ ਗੱਲ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਹਿਲਾਂ ਆਹ ਵੀਡੀਓ ਦੇਖੋ, ਫਿਰ ਇਹਦੀ ਓਰੀਜਨਲ ਵੀਡੀਓ ਦਿਖਾਉਣਾ ਤੁਹਾਨੂੰ ਇਹਨਾਂ ਦੀ। ढूई को थोड़ा ऊपर उठा के, एक हाथ में कैमरा उठा के, आ जाओ सारे गोपी के फैन। ਆਹ ਵੀਡੀਓ ਇੱਕ ਵਾਰ ਫੇਰ ਦੇਖਣੀ ਪੈਣੀ ਆ ਕਿਉਂਕਿ ਇਹਦੇ ਕਮੈਂਟ ਰਹਿੰਦੇ ਹਜੇ ਪੜਨ ਵਾਲੇ, ਕਮੈਂਟ ਪੜੇ ਬਿਨਾ ਥੋੜੀ ਛੱਡ ਦਾਂਗੇ। ਤਾਂ ਦੇਖੋ ਫਿਰ ਵੀਡੀਓ, ਨਾਲ ਨਾਲ ਕਮੈਂਟ ਪੜਦੇ ਆ।
दस महीने हो गए उसको, वारिस दस महीने का हो गया है और अभी तक हमने उसके लिए कोई सेलिब्रेशन नहीं किया।
तो दुबई क्या तेरा बाप गया था? आपकी ढुई इतनी ऊपर क्यों है?
ये लोग हम ये करेंगे, ये करेंगे, ये करेंगे, बट कुछ भी नहीं कर पाए।
ਭੁੱਲ ਜਾਂਦਾ ਆ, ਫੇਰ ਇਹ ਲੋਕ ਆ ਕੇ ਯਾਦ ਕਰਾ ਦਿੰਦੇ ਆ।
बात तो सही है।
ਓਵਰ ਐਕਟਿੰਗ ਦਾ ਪੈਸਾ ਕਾਟੋ ਇਸਕਾ।
उठा ले रे बाबा, उठा ले।
ਬੇਸ਼ਰਮਾ ਦੀ ਦਾਲ ਰੋੜ ਗਈ, ਕਹਿੰਦੇ ਅਸੀਂ ਰੋੜ ਰੋੜ ਕੇ ਖਾਂਦੇ ਆ।
क्या बात है सर, क्या बात है सर।
ਘੋੜੀ ਬਣਾ ਕੇ ਖਿਸਕੋ। ਕੁੱਲੜ ਪੀਜ਼ਾ ਡਿਸਕੋ। ਹਾਂਜੀ, ਇਹ ਤੱਕ ਵੀਡੀਓ ਕਿੱਦਾਂ ਲੱਗੀ ਕਮੈਂਟ ਵੀ ਜਰੂਰ ਦੱਸਿਓ, ਕਮੈਂਟ ਜਰੂਰ ਕਰਿਆ ਕਰੋ, ਕਮੈਂਟ ਦੇਖ ਕੇ ਬਹੁਤ ਵਧੀਆ ਲੱਗਦਾ। ਪਿਛਲੀ ਵੀਡੀਓ ਤੇ ਇੰਨਾ ਪਿਆਰ ਦੇਣ ਲਈ ਦਿਲੋਂ ਧੰਨਵਾਦ ਆ ਸਾਰਿਆਂ ਦਾ। ਗੋਵਿੰਦਾ ਸਰਦਾਰ ਦੀ ਵੀਡੀਓ ਬਾਅਦ ਚ ਦੇਖਾਂਗੇ, ਉਸ ਤੋਂ ਪਹਿਲਾਂ ਇੱਕ ਹੋਰ ਆਈਟਮ ਆ, ਪਹਿਲਾਂ ਉਹ ਦੇਖਦੇ ਆਂ।
ਮੈਂ ਮੈਂ ਵੀ ਤੁਹਾਡੀਆਂ ਵੀਡੀਓ ਦੇਖੀਆਂ ਨੇ ਹਨਾ, ਤੇ ਕਲੱਬਾਂ 'ਚ ਤਾਂ ਤੁਸੀਂ ਵੀ ਜਾਂਦੇ ਹੋ?
ਹਾਂਜੀ। ਹਾਂਜੀ।
ਹਨਾ, ਤੇ ਬੋਤਲਾਂ ਦੇ ਡੱਟ ਵੀ ਪੱਟੇ ਜਾਂਦੇ ਆ, ਸਿਗਰਟਾਂ ਵੀ ਫੂਕੀਆਂ ਜਾਂਦੀਆਂ ਨੇ।
ਸਿਗਰਟਾਂ ਪਹਿਲਾਂ ਪੀਂਦੀ ਸੀਗੀ।
ਇੰਨੇ ਮਾਣ ਨਾਲ ਕਹਿਣ ਡਈ ਪਹਿਲਾਂ ਪੀਂਦੀ ਸੀ, ਜਿੱਦਾਂ ਕਬੱਡੀ ਖੇਡਦੀ ਰਹੀ ਹੋਵੇ।
दिमाग खराब हो जाएगा, मैं माँ अम्मा बहन पे आ जाऊंगा मैं इनकी।
ਹੂੰ।
ਤਾਂ ਬਹੁਤ ਕੁਛ ਲੱਗਦਾ ਆ।
ਹੂੰ।
ਮੈਂ ਬਹੁਤ, ਮੈਂ ਨਹੀਂ ਕਹਿੰਦੀ ਕਿ ਹਾਂ ਮੈਂ ਕੁਛ ਨਹੀਂ ਕੀਤਾ, ਮੈਂ ਬਹੁਤ ਕੁਛ ਕੀਤਾ।
ਹੂੰ।
ਮੈਨੂੰ ਵੀ ਨਹੀਂ ਪਤਾ ਕਿ ਮੈਂ ਕੀ ਕੁਛ ਕੀਤਾ।
ਨਹੀਂ, ਇਹ ਕੀ ਸੀ? ਅਖੇ ਮੈਨੂੰ ਵੀ ਨਹੀਂ ਪਤਾ ਮੈਂ ਕੀ ਕੀ ਕਰਦਾ। ਪਤਾ ਨਹੀਂ ਇਹੋ ਜਿਹਾ ਕੀ ਕਰਦਾ ਜੋ ਤੈਨੂੰ ਵੀ ਨਹੀਂ ਪਤਾ। ਇਸ ਗੱਲ ਦਾ ਮਤਲਬ ਤਾਂ ਫਿਰ ਅਸੀਂ ਗਲਤੀ ਸਮਝਾਂਗੇ। ਬਾਕੀ ਤੂੰ ਇਹ ਛੱਡ, ਇਹ ਦੱਸ ਟੋਕਰਾ ਭਰਿਆ ਗਿਆ ਕਿ ਰਹਿੰਦੀ ਥਾਂ ਹਜੇ?
ਇੱਕ ਮੈਂ ਦੱਸ ਦਿੰਦੀ ਹਾਂ, ਇੱਕ ਨਾ ਕੁੜੀ ਨੂੰ ਚੰਡੀਗੜ੍ਹ ਦੇ ਵਿੱਚ ਰਹਿ ਕੇ ਸਟੈਂਡ ਹੋਣਾ ਬਹੁਤ ਵੱਡੀ ਗੱਲ ਆ।
ਉਹ ਹੁੰਦਾ ਫਿਰ ਉਹ ਤਾਂ ਸਾਰੇ ਇੱਕ ਪਾਸੇ ਨੂੰ ਚੱਲੇ ਚੱਲਣ।
ਬਿਲਕੁਲ ਸਹੀ ਗੱਲ ਆ, ਸਟੈਂਡ ਬਣਾਉਣਾ ਬਹੁਤ ਵੱਡੀ ਗੱਲ ਆ। ਉਹੀ ਸਟੈਂਡ ਕਿਤੇ ਲਾ ਕੇ ਇੱਕ ਥਾਂ ਬੈਠ ਜਾਂਦੀ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਹੂੰ।
ਕਈ ਮੁੰਡੇ ਤਾਂ ਇਹ ਕਹਿ ਦਿੰਦੇ ਆ, ਕਲੱਬਾਂ 'ਚ ਜਾਂਦੇ ਆ ਜਾਂ ਕੁਛ ਵੀ ਆ, ਜਿੱਦਾਂ ਮੈਂ ਚੰਡੀਗੜ੍ਹ 'ਚ ਆਈ ਸੀ ਹਨਾ, ਮੈਂ ਸੜਕਾਂ 'ਤੇ ਰਹਿ ਕੇ ਰਾਤ ਗੁਜ਼ਾਰੀ ਆ।
ਹੂੰ। ਹੂੰ।
ਮੈਨੂੰ ਕਈ ਮੁੰਡੇ ਇੱਦਾਂ ਦੇ ਮਿਲੇ ਆ, ਸਾਡੇ ਨਾਲ ਰੂਮ 'ਚ ਚੱਲ, ਤੈਨੂੰ ਇੰਨੇ ਪੈਸੇ ਦੇਵਾਂਗੇ ਅਸੀਂ।
ਹੂੰ।
ਲੈ ਦੱਸ, ਕਲੱਬਾਂ ਵਿੱਚ ਜਾਏਂਗੀ ਤਾਂ ਅਗਲੇ ਰੇਟ ਹੀ ਪੁੱਛਣਗੇ, ਹੋਰ ਚਾਹ ਪਾਣੀ ਪੁੱਛਣ?
ਤਾਂ ਉਹ ਕੁੜੀ ਨੂੰ ਬਹੁਤ ਚੀਜ਼ ਫੇਸ ਕਰਨੀ ਪੈਂਦੀ ਆ।
ਫੇਸ ਕਰਨੀ ਪੈਂਦੀ ਹੈ।
ਤਾਂ ਉਸ ਟਾਈਮ ਤੇ ਕੁੜੀ ਕੀ ਕਰੇ?
ਤੇ ਨਾ ਜਾਓ ਕਲੱਬਾਂ 'ਚ, ਸਟੈਂਡ ਹੋਣ ਲਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਕਿਸੇ ਦਾ ਸਟੈਂਡ ਹੋਇਆ ਹੀ ਲੈਣਾ ਪਵੇ।
कैसी अपमानजनक बातें कर रहा है लड़का, ये अश्लील है ये लौंडा।
ਮੈਨੂੰ ਕਈ ਕਹਿ ਦਿੰਦੇ ਆ, ਮੈਂ ਪਿਛਲੇ ਪੋਡਕਾਸਟ ਦੇ ਵਿੱਚ ਦੱਸਿਆ ਸੀਗਾ ਕਿ ਸੁੱਖ ਜਦੋਂ ਆਇਆ ਸੀਗਾ, ਮੇਰਾ ਅਬੋਰਸ਼ਨ ਕਰਵਾ ਕੇ ਗਿਆ ਸੀ। ਕਈ ਮੁੱਦਾ ਚੱਕ ਰਹੇ ਨੇ, ਕਿਉਂ ਬਈ, ਪ੍ਰੈਗਨੈਂਟ ਹੋਣਾ ਕੋਈ ਗਲਤ ਗੱਲ ਆ?
ਨਾ ਨਾ ਨਾ, ਬਿਲਕੁਲ ਨਹੀਂ ਹੈਗਾ ਗਲਤ। ਸਾਨੂੰ ਕੀ ਦੁਬਾਰਾ ਹੋ ਜਾਓ, ਕਿਸੇ ਨੇ ਕਿਹੜਾ ਰੋਕ ਲੈਣਾ। ਪਰ ਆ ਇੰਟਰਵਿਊ ਚ ਆ ਕੇ ਕੂਸੀਆਂ ਨਾ ਪੋਰੋ, ਬੇਨਤੀ ਆ।
यही नहीं, अभी और सुनिए।
ਹੁਣ ਭਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ?
ਤੁਹਾਡੇ ਕੋਲ ਸੋਨਮ ਬਾਜਵਾ ਦਾ ਨੰਬਰ ਹੈਗਾ?
ਇਹਦੀ ਦੀਪ ਭੈਣ ਦਾ ਨੰਬਰ ਨੌਂ ਜ਼ੀਰੋ, ਦੁਬਾਰੇ ਤੇ ਸੁਣ ਲਓ, ਨੌਂ ਜ਼ੀਰੋ ਪੰਜ ਜ਼ੀਰੋ ਛੇ ਚਾਰ।
ਇਹ ਤਾਂ ਸੋਨੂ ਸੀਤੋ ਨੂੰ ਲੱਗ ਗਿਆ, ਗਲਤ ਆ।
ਦੋ ਇੱਕ ਚਾਰ ਦੋ, ਇਹ ਹੈਗਾ ਇਹਦੀ ਭੈਣ ਦਾ ਨੰਬਰ।
ਅਰਜਨ ਵੈਲੀ ਨੂੰ ਬੇਨਤੀ ਆ ਹੱਥ ਜੋੜ ਕੇ, ਗੰਡਾਸੀਏ ਦੀ ਬੁੰਡ ਤੇ ਮਾਰੇ।
ਤੇ ਉੱਤੋਂ ਤੁਸੀਂ ਬਣੇ ਫਿਰਦੇ ਹੋ ਵਿਦਵਾਨ, ਚੱਕ ਕੇ ਹਰੇਕ ਕਿਸੇ ਦੀ ਵੀਡੀਓ ਪਾ ਦਿੰਦੇ ਆ। ਭੈਣ ਚੋ, ਤੁਹਾਨੂੰ ਆਹੀ ਅਕਲਾਂ ਜੇ ਸਹੀ ਬੰਦੇ ਨੂੰ ਚੱਲਦੇ ਨੂੰ, ਸਹੀ ਕੰਮ ਧੰਦੇ ਕਰਦੇ ਨੂੰ ਕਰ ਲੈਣ ਦਿਓ।
ਕੰਮ ਨੂੰ ਸਾਲਿਆ ਤੂੰ ਅਚਾਰ ਵੇਚਦਾ ਗਲੀ ਗਲੀ।
ਸਹੀ ਕੰਮ ਧੰਦੇ ਕਰਦੇ ਨੂੰ ਕਰ ਲੈਣ ਦਿਓ। ਬਿਨ ਫਾਲਤੂ ਤੋਂ ਨਾ ਕਿਸੇ ਨੂੰ ਉਂਗਲ ਕਰੋ। ਜੇ ਕਿਸੇ ਨੇ ਤੁਹਾਡੇ ਵੱਲ ਉਂਗਲ ਕਰਤੀ ਤਾਂ ਔਖਾ ਹੋ ਜੂ ਤੁਹਾਨੂੰ। ਤੇ ਬੰਦਿਆਂ ਵਾਂਗੂ ਲਾਸਟ ਵਾਰ।
ਕਿੰਨੀ ਵਾਰੀ ਲਾਸਟ ਵਾਰਨਿੰਗ ਦੇਣੀ ਆ?
ਸਾਡਾ ਮਹੀਨੇ 'ਚ ਨਾ ਨਾ ਕਰਦੇ ਵੀ ਚਾ- ਤਿੰਨ ਤੋਂ ਚਾਰ ਲੱਖ ਰੁਪਏ ਨੂੰ ਹੱਥ ਪੈਂਦਾ ਆ।
ਹੂੰ।
ਤੇਰਾ ਹੇਠਲਾ ਏਟੀਐਮ ਚੱਲਦਾ ਭਾਈ ਹਾਲੇ।
ਉਹ ਸਾਨੂੰ ਪਤਾ ਕਿ ਅਸੀਂ ਕਿਵੇਂ ਕਰਦੇ ਆ।
ਹੂੰ।
ਅਸੀਂ ਪਰ ਕਿਸੇ ਨੂੰ ਜਤਾਉਂਦੇ ਨਹੀਂ ਹੈਗੇ।
ਸਾਰੇ ਟੱਬਰ ਦਾ ਲੱਗਦਾ ਤੇਲ ਬੋਰੀ ਦਾ ਕੰਮ ਚੱਲਦਾ।
ਦੀਆਂ ਤੂੰ ਆਹ ਮੁੰਡਿਆਂ ਨਾਲ ਘੁੰਮਦੀਆਂ ਵੀ ਘੁੰਮਦੀਆਂ ਯਾਰ, ਆਪਦੇ ਦਮ ਤੇ ਘੁੰਮਦੀਆਂ।
ਹੂੰ। ਹੂੰ।
ਮੈਂ
ਗਲਤ ਨਾ ਬੋਲੋ ਯਾਰ, ਵਿਚਾਰੀ ਪਹਿਲਾਂ ਭੱਠੇ ਤੇ ਲੱਗੀ ਹੋਈ ਸੀ, ਬਹੁਤ ਮਿਹਨਤ ਕੀਤੀ ਆ।
ਮੈਂ ਮੈਂ ਵੀ ਤੁਹਾਡੀਆਂ ਵੀਡੀਓ ਦੇਖੀਆਂ ਨੇ।
ਹਾਂਜੀ।
ਹਨਾ, ਤੇ ਕਲੱਬਾਂ 'ਚ ਤਾਂ ਤੁਸੀਂ ਵੀ ਜਾਂਦੇ ਹੋ।
ਹਾਂਜੀ।
ਬਾਈ, ਇੰਟਰਵਿਊ ਹਸਤੀਆਂ ਦੀ ਲਈਦੀ ਆ, ਨਾ ਕਿ ਗਸਤੀਆਂ ਦੀ।
बात तो सही है।
अबे साले।
ਹਨਾ, ਤੇ ਬੋਤਲਾਂ ਦੇ ਡੱਟ ਵੀ ਪੱਟੇ ਜਾਂਦੇ ਆ, ਸਿਗਰਟਾਂ ਵੀ ਫੂਕੀਆਂ ਜਾਂਦੀਆਂ ਨੇ।
ਸਿਗਰਟਾਂ ਪਹਿਲਾਂ ਪੀਂਦੀ ਸੀਗੀ।
ਜੁੱਤੀ ਲਾਹ ਲਵੇ ਤੇ ਗਿਣੇ ਨਾ ਬਸ।
ਮਨ ਸ਼ਾਂਤ ਕਰਨ ਦੇ ਤਾਂ ਬਹੁਤ ਤਰੀਕੇ ਨੇ। ਜੇ ਬੰਦਾ ਇਦਾਂ ਹੀ ਮਨ ਸ਼ਾਂਤ ਕਰਨ ਲੱਗ ਜੇ, ਫਿਰ ਤਾਂ ਮੇਰੇ ਹਿਸਾਬ ਨਾਲ ਵੀ ਜਿਹੜੇ ਸਾਰੇ ਜਿਨ੍ਹਾਂ ਦਾ ਥੋੜਾ
ਗਿਆਨੀ ਕਿੱਡਾ ਠਰਕੀ ਬੰਦਾ। ਹਾਂਜੀ, ਹੁਣ ਇਸ ਤੋਂ ਬਾਅਦ ਗੱਲ ਕਰਾਂਗੇ ਗੋਵਿੰਦੇ ਸਰਦਾਰ ਦੀ। ਗੱਲ ਕੀ ਕਰਾਂਗੇ, ਕਮੈਂਟ ਹੀ ਪੜਾਂਗੇ, ਕਿਉਂਕਿ ਅਸਲੀ ਸਵਾਦ ਤਾਂ ਕਮੈਂਟਾਂ ਵਿੱਚ ਆਉਂਦਾ ਹੈ। ਤਾਂ ਦੇਖੋ ਫਿਰ ਵੀਡੀਓ ਨਾਲ ਨਾਲ ਕਮੈਂਟ ਪੜਦੇ ਆਂ।
ਮੰਨਿਆ ਜੇ ਭੈਣ ਕੋਈ ਬੈਠੀ ਅਬਰੋਡ ਤੇ, ਉਹ ਰੱਖੜੀ ਤੇ ਇੰਡੀਆ
ਹਟੀ ਨਾ ਵੀਰੇ, ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲੇ ਚੱਕ ਕੇ ਨਹੀਂ ਲੈ ਜਾਂਦੇ ਨਾਲ।
ਰੱਖੜੀ ਤਾਂ ਇੰਡੀਆ ਪਹੁੰਚਾ ਸਕਦੀ। ਰੱਖੜੀ ਨੂੰ ਚਾਹੇ ਸਰਪ੍ਰਾਈਜ਼ ਕਰਵਾ ਲਓ, ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਲਓ।
ਪੰਜਾਬ ਦਾ ਕਾਂ।
ਨਾ ਕੋਈ ਜੀਐਸਟੀ ਆ, ਉੱਤੋਂ ਸ਼ਿਪਿੰਗ ਫਰੀ ਆ, ਪੂਰਾ ਜੈਨੂਅਨ ਰੇਟ ਕੁੜੀਓ।
ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਤੇਰਾ ਕੀ ਕਰੀਏ?
ਮੈਂ ਤੈਨੂੰ ਭੁੱਖਾ ਨੰਗਾ ਲੱਗਦਾ? ਤਿੰਨ ਸੌ ਫੈਕਟਰੀਆਂ ਚੱਲਦੀਆਂ ਮੇਰੀ ਆਲ ਓਵਰ ਇੰਡੀਆ 'ਚ।
ਤੁਹਾਡੇ ਇਹਨਾਂ ਲੱਛਣਾਂ ਕਰਕੇ ਨੈਟ ਪੈਕ ਮਹਿੰਗੇ ਹੋ ਗਏ।
ਮੈਂ ਤਾਂ ਤਾਂ ਕਹਿਤਾ।
ਤੂੰ ਬੋਲਦਾ ਕਿਵੇਂ ਫਿਰ?
ਬਸ ਕਰੋ ਗੋਵਿੰਦ, ਲੀਵ ਹਿਮ।
ਉਹ ਤੂੰ ਜਾ ਯਾਰ, ਦਿਮਾਗ ਖਰਾਬ।
ਬਾਈ ਤੂੰ ਐਕਟਿੰਗ ਵਧੀਆ ਕਰਦਾ ਹੈ, ਸੀਆਈਡੀ ਵਿੱਚ ਲਾਸ਼ ਦਾ ਰੋਲ ਕਰੇਗਾ?
ਦਾ ਬੰਪਰ ਆਫਰ ਦੇ ਰਹੇ ਹੈ, ਉਹ ਜਿਹਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਦੀ ਉਨੱਤੀ ਰੁਪੀਸ ਤੋਂ ਡੀਲ ਸਟਾਰਟ ਹੈ।
ਹੈਂ?
ਉਹ ਇਹ ਡੀਲ ਫਿਰੋਜ਼ਪੁਰ, ਖੰਨਾ, ਬਟਾਲਾ।
ਧੰਨੋ ਧਰਤੀ ਜਿੱਥੇ ਲਿਆ ਤੁਸੀਂ ਅਵਤਾਰ, ਪੋਰਵਾਂ ਦਾ ਬਾਦਸ਼ਾਹ ਗੋਵਿੰਦਾ ਸਰਦਾਰ। Come on, come on, come on, Abu. Salman Khan ਨੂੰ ਮੌਕਾ ਦਿਓ ਗੱਡੀ ਵਾਲੇ ਸਟੰਟ ਲਈ।
Hello miss Abu.
Hi.
Congratulations.
Thank you.
ਤੁਸੀਂ ਕਿੱਥੇ ਕਿੱਥੇ ਸ਼ੋਅ ਲਾਉਂਦੇ ਹੋ?
ਕਿਤੇ ਨਹੀਂ ਸਰ।
ਭਾਜੀ ਬਹੁਤ ਸੋਹਣੀ ਵੀਡੀਓ ਬਣਾਉਂਦੇ ਹੋ, ਬਸ ਅਪਲੋਡ ਨਾ ਕਰਿਆ ਕਰੋ।
ਮੈਨੂੰ ਤਾਂ ਕੰਮ ਹੀ ਨਹੀਂ ਮਿਲ ਰਿਹਾ, ਮੈਂ ਤਾਂ ਮੇਲੇ ਤੇ ਜਾਣੀ ਹੁੰਨੀ ਹਾਂ।
ਮੇਰੀ ਬੰਬੇ 'ਚ ਇੱਕ ਬਹੁਤ ਵੱਡੀ ਸਰਕਸ ਹੈ, ਮੇਰੇ ਲਈ ਕੰਮ ਕਰੇਂਗੇ?
ਕਾਰ ਨਾਲ ਕੁਝ ਨਹੀਂ ਹੋਣਾ, ਰੇਲ ਗੱਡੀ ਥੱਲੇ ਆਉਣਾ ਪੈਣਾ।
ਉਹ ਮੱਚਣ ਵਾਲੇ ਉਹ ਮੱਚੀ ਚੱਲੋ, ਬਾਕੀ ਅੱਗ ਲਾਈ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ, ਕੋਟਾ ਮੁੱਕਣ ਨਹੀਂ ਦਿੰਦੇ।
ਤੇ ਲਾਹਨਤਾਂ ਦੀ ਜ਼ਿੰਮੇਵਾਰੀ ਸਾਡੀ, ਕੋਟਾ ਮੁੱਕਣ ਨਹੀਂ ਦਿੰਦੇ। ਤਲਾਸ਼ੀ ਲੈਣ ਸਮੇਂ ਜੇਬ ਵਿੱਚੋਂ ਬੀੜੀਆਂ ਦੇ ਬੰਡਲ ਮਿਲੇ ਨੇ।
ਉਹ ਮੱਚਣ ਵਾਲੇ ਉਹ ਮੱਚੀ ਚੱਲੋ, ਬਾਕੀ ਅੱਗ ਲਾਈ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ।
ਪੋਰਤੀ ਚੱਲੋ ਬਾਹਰ ਹੁਣ ਸ਼ੋਰੂਮ ਤੋਂ। ਹਾਂਜੀ, ਤੇ ਇਸੇ ਨਾਲ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਤੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਵਿੱਚ ਬਹੁਤ ਧੱਕ ਪਾਉਣੀ ਆ ਆਪਾਂ।